ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਆਪਾਂ ਆਏ ਹੋਏ ਸੀ ਨਰਮਾ ਚੁਗਣ ਤੇ ਇਹ ਤੀਜਾ ਵਲੌਗ ਬਣਾ ਰਿਹਾ ਮੈਂ। ਤੇ ਸਵੇਰ ਹੋ ਗਈ, ਇੱਧਰ ਦਿਖਾ ਦਿੰਦਾ ਤੁਹਾਨੂੰ, ਉਹ ਸੂਰਜ ਚੜ੍ਹ ਰਿਹਾ ਤੇ ਆਹ ਮੇਰਾ ਕਿਆਰਾ ਜਿਹੜਾ ਮੈਂ ਚੁਗਣਾ। ਤੇ ਮੈਂ ਆ ਗਿਆ ਸੀ, ਮਤਲਬ ਕਿ ਛੇ ਕੁ ਵਜੇ ਆ ਗਿਆ ਸੀ। ਤੇ ਹੁਣ ਕਰਦੇ ਹਾਂ ਚੁਗਣਾ ਸਟਾਰਟ, ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਆਹ ਖੜਾ ਕਿਆਰਾ ਜਿੱਥੋਂ ਮੈਂ ਚੁੱਗ ਗਿਆ ਸੀ ਤੇ ਇਹ ਸਟਾਰਟਿੰਗ ਆ, ਤੇ ਜਿੰਨੇ ਨੂੰ ਧੁੱਪ ਹੋਣੀ ਉਹ ਉੱਥੇ ਛਾਵੇਂ ਜਾ ਵੜਨਾ ਆਪਾਂ। ਹੁਣ ਚੁਗਦੇ ਹਾਂ ਹਜੇ ਸੁਬਾਹ ਸੁਬਾਹ, ਧੁੱਪ ਆਉਂਦੇ ਆਉਂਦੇ ਉਹ ਦਰਖਤਾਂ ਥੱਲੇ ਜਾ ਵੜਨਾ। ਆ ਗਿਆ ਗੋਲੂ ਮੇਰੇ ਕੋਲੇ ਨਰਮਾ ਚੁਗਣ। ਮੇਰੀ ਮੇਰੀ ਪੰਡ ਚਲਾ ਦੇਣੀ ਝੋਲੀ ਫਿਰ, ਹੈਂ? ਦਿਲਦਾਰ ਬੰਦਾ, ਖੁੱਲੇ ਦਿਲ ਦਾ। ਮੋਬਾਈਲ ਖਰਾਬ ਹੋ ਗਿਆ ਮੁੰਡੇ ਦਾ, ਜੀ ਨਹੀਂ ਲੱਗਦਾ ਸੀ, ਮੇਰੇ ਕੋਲੇ ਆ ਗਿਆ। ਫਿਰ ਗਾਣੇ ਗੁਣੇ ਮੇਰੇ ਮੋਬਾਈਲ ਤੇ ਲਾ ਲਾਂਗੇ, ਸੁਣੀ ਜਾਊਗੇ। ਤਾਂ ਮੋਬਾਈਲ ਸਹੀ ਕਰਾਉਣ ਨੂੰ ਭੇਜਤਾ, ਅੱਜ ਭੇਜਤਾ ਹੈਂ,
ਭੇਜਤਾ ਅੱਜ। ਭੇਜਤਾ ਅੱਜ, ਦਾਖਲ ਕਰਾਉਣ।
ਦਾਖਲ ਕਰਾਤਾ ਫੋਨ ਤੇ ਕੱਲ੍ਹ ਕੁ ਤਾਈਂ ਆ ਜਾਊਗਾ। ਉਹਨੇ ਇੱਥੇ ਲਾਉਣੇ ਗਾਣੇ ਗੁਣੇ, ਸੁਣਦੇ ਇਕੱਠੇ, ਨਾਲੇ ਮਾਰਦੇ ਗੱਲਾਂ, ਨਾਲੇ ਚੁਗਦੇ ਨਰਮਾ।
ਨਰਮਾ ਚੁਗਦੇ ਚੁਗਦੇ ਦਿਸੀ ਇੱਕ ਚੀਜ਼ ਦਿਖਾਉਣਾ ਤੁਹਾਨੂੰ ਮੈਂ, ਪੰਛੀਆਂ ਦਾ ਆਲ੍ਹਣਾ। ਖਾਲੀ ਹੈ ਵੈਸੇ, ਤੁਹਾਨੂੰ ਦਿਖਾ ਦਿੰਦਾ ਅੰਦਰੋਂ। ਬੱਚੇ ਸੀ, ਉਹ ਉੱਡ ਗਏ ਹੋਣੇ ਹੁਣ ਤਾਂ, ਕਾਫੀ ਟਾਈਮ ਦਾ ਇਹ।
ਇਹ ਚੁਗੀ ਜਾਂਦੀ ਭੂਆ, ਇਹ ਵੀਡੀਓ ਨਹੀਂ ਬਣਾਉਣ ਦਿੰਦੀ ਮੈਨੂੰ। ਗਰਮੀ ਬਹੁਤ ਹੈ, ਇੱਕ ਤਾਂ ਬਾਰਾਂ ਵੱਜ ਗਏ ਆ। ਮੇਰੀ ਝੋਲੀ ਭਰ ਗਈ, ਮੈਂ ਆਉਣਾ ਲਾ ਕੇ। ਹੱਸਦੀ ਭੂਆ ਅੱਗੋਂ। ਇੱਥੇ ਖਿੜਿਆ ਹੈ ਨੀਗਾ ਕਿਉਂਕਿ ਛਾਂ ਰਹਿੰਦੀ ਇੱਥੇ। ਤੇ ਆਹ ਮੈਂ ਛਾਵੇਂ ਲਾਇਆ ਸੀ ਇੱਥੇ ਨਰਮਾ, ਝੋਲੀ ਭਰ ਲਈ ਹੈ। ਲਾ ਕੇ ਹੁਣ ਪੀਂਦੇ ਆ ਪਾਣੀ ਪੂਣੀ। ਹੋ ਗਿਆ ਸੀ ਦੁਪਹਿਰ ਦਾ ਟਾਈਮ ਤੇ ਗੋਲੂ ਤੇ ਮੈਂ ਆ ਗਈ ਚਾਹ ਬਣਾਉਣ। ਗੋਲੂ ਬਣਾਈ ਜਾਂਦਾ ਚਾਹ। ਅੱਜ ਗੋਲੂ ਦੇ ਹੱਥਾਂ ਦੀ ਪੀਵਾਂਗੇ ਚਾਹ। ਤੇ ਗਰਮੀ ਕਾਫੀ ਹੋ ਚੁੱਕੀ ਆ, ਧੁੱਪ ਤੁਸੀਂ ਦੇਖ ਹੀ ਸਕਦੇ ਆ। ਤੇ ਅੱਜ ਤੰਬੂਆਂ ਦੇ ਨੇੜੇ ਸੀ ਜਿੱਥੇ ਤੰਬੂ ਲਾਏ ਵੇ ਆ। ਤੇ ਹੁਣ ਚਾਹ ਚੂਹ ਪੀ ਕੇ, ਰੋਟੀ ਖਾ ਕੇ ਫਿਰ ਠੰਡੇ ਜਿਹੇ ਕਰਾਂਗੇ ਸਟਾਰਟ ਚੁਗਣਾ।
ਨਰਮੇ 'ਚ ਆਹ ਭੁੰਡੇ ਜਿਹੇ ਬਹੁਤ ਮਿਲਦੇ ਆ, ਜਿਹੜੇ ਜਿਹੜੇ ਨਰਮਾ ਚੁਗਣ ਆਉਂਦੇ ਉਹਨਾਂ ਨੂੰ ਪਤਾ ਹੋਊਗਾ ਕਿ ਅੱਧਾ ਕੁ ਨਰਮਾ ਚੁਗ ਦਿੰਦੇ ਉਦੋਂ ਹੋ ਜਾਂਦੇ ਇਹ। ਦਿਖਾ ਦਿੰਦਾ ਤੁਹਾਨੂੰ ਆਹ ਥੱਲੇ ਵੀ ਕਿੰਨੇ ਫਿਰਦੇ ਆ, ਪਰ ਇਹ ਵੱਢਦੇ ਨਹੀਂ। ਆਹ ਦੇਖੋ, ਕਾਫੀ ਹੋ ਜਾਂਦੇ ਇਹ। ਤੇ ਇੱਕ ਛੋਟੇ ਹੁੰਦੇ ਆ, ਉਹ ਜ਼ਿਆਦਾ ਤੰਗ ਕਰਦੇ। ਅੱਗੇ ਇੱਕ ਆਲ੍ਹਣਾ ਹੋਰ ਆ ਗਿਆ ਸੀ, ਦਿਖਾਉਣਾ ਤੁਹਾਨੂੰ, ਉਹਦੇ 'ਚ ਆਂਡੇ ਪਏ ਆ ਹਜੇ। ਆਹ ਦੇਖੋ, ਇੱਥੇ ਆਲ੍ਹਣਾ, ਇਹਦੇ ਵਿੱਚ ਆਂਡੇ ਪਏ ਆ, ਤਿੰਨ ਆਂਡੇ ਹੈਗੇ ਆ। ਤੇ ਚਿੜੀ ਉਹ ਸੀ, ਉਹ ਉੱਡ ਗਈ ਇੱਥੋਂ, ਮੈਂ ਚੁਗਣ ਆ ਗਿਆ ਸੀ ਤੇ ਬੂਟਾ ਮੈਂ ਛੱਡਤਾ ਉੱਥੇ ਹੀ, ਮੈਂ ਕਿਹਾ ਹਿੱਲ ਨਾ ਜਾਵੇ ਆਲ੍ਹਣਾ, ਤੇ ਆਪਾਂ ਨਹੀਂ ਚੁਗਦੇ ਤੇ ਆਪਾਂ ਹੋਰ ਬੂਟੇ ਚੁਗ ਲੈਂਦੇ ਹਾਂ। ਇੱਥੇ ਹਜੇ ਬੱਚੇ ਨਿਕਲੇ ਨਹੀਂ ਗੇ। ਤੇ ਪਿੱਛੇ ਦਿਖਾ ਕੇ ਉਹ ਖਾਲੀ ਸੀ, ਉੱਥੋਂ ਬੱਚੇ ਉੱਡ ਗਏ ਸੀ ਨਿਕਲ ਕੇ ਸ਼ਾਇਦ।
ਹਾਂਜੀ, ਸ਼ਾਮ ਹੋ ਚੁੱਕੀ ਆ ਤੇ ਹੁਣ ਕੱਢਾਂਗੇ ਪੰਡਾਂ ਬਾਹਰ। ਇੱਧਰ ਵੀ ਓਨੀ ਦੂਰ ਹੀ ਆ, ਇੱਧਰ ਵੀ ਓਨੀ ਦੂਰ ਆ। ਭਾਵੇਂ ਢਾਣੀ ਤੇ ਲੈ ਜਾਈਏ, ਟਰਾਲੀ ਇੱਧਰ ਆ ਸਕਦੀ ਆ, ਪਰ ਓਨੀ ਵਾੜ ਹੀ ਪੈ ਜਾਣੀ ਆ ਤੇ ਢਾਣੀ ਤੇ ਲੈ ਜਾਂਗੇ ਨਰਮਾ। ਤੇ ਅੱਜ ਦਾ ਇਹ ਵਲੌਗ ਕਰਾਂਗੇ ਇੱਥੇ ਹੀ ਖਤਮ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਜੇਕਰ ਵਧੀਆ ਨਹੀਂ ਲੱਗੀ, ਕੀ ਕਮੀ ਆ ਤਾਂ ਕਮੈਂਟ 'ਚ ਦੱਸ ਦਿਓ ਤਾਂ ਕਿ ਮੈਂ ਉਸ ਕਮੀ ਤੇ ਕੰਮ ਕਰ ਸਕਾਂ। ਤੇ ਮਿਲਦੇ ਹਾਂ ਜਲਦੀ ਅਗਲੇ ਵਲੌਗ 'ਚ। ਤੇ ਇਹ ਬੈਠੀ ਮੇਰੀ ਭੂਆ।
ਨਰਮਾ ਸੀ।
ਭੂਆ, ਇੱਧਰ ਵੇਖ, ਕਹਿ ਦੇ ਲਾਈਕ ਕਰ ਦਿਓ, ਕਹਿ ਦੇ ਲਾਈਕ ਕਰ ਦਿਓ।
ਲਾਇਕ ਕਰ ਦਿਓ।
ਹਾਂ,
ਬੂਟੇ ਵੇਖੋ, ਸਾਡਾ ਨਰਮਾ ਕਿਹੋ ਜਿਹਾ ਹੈਗਾ।
ਹੁਣ ਤਾਂ ਭੂਆ ਨੇ ਕਹਿਤਾ ਲਾਈਕ ਕਮੈਂਟ ਕਰ ਦਿਓ ਵੀਡੀਓ ਤੇ। ਬਾਏ ਸਾਰਿਆਂ ਨੂੰ।